ਵੱਡੀ ਜਾਣਕਾਰੀ ਦਿੱਤੀ ਆ ਕਿ ਮਹੰਤ ਜਮਨਾ ਦਾਸ ਜੀ ਉਰਫ ਜਸਵੰਤ ਸਿੰਘ, ਪਿੰਡ ਲੀਲ, ਜ਼ਿਲ੍ਹਾ ਲੁਧਿਆਣਾ, ਜਿਨ੍ਹਾਂ ਨੇ ਕੋਰਟ ਦੇ ਵਿੱਚ ਬਕਾਇਦਾ ਲੜਾਈ ਲੜੀ, ਜਿਹੜੇ 35 ਅੱਖਰ ਹੈ ਉਹਦੇ ਕੇਸ ਕੀਤਾ ਸੀ ਤੇ ਉਹ ਜਿੱਤ ਪ੍ਰਾਪਤ ਕੀਤੀ। ਉੱਥੋਂ ਸਾਬਤ ਹੋਇਆ ਕਿ ਜਿਹੜਾ 35 ਅੱਖਰ ਦਾ ਸਿਰਜਣਹਾਰਾ, ਜਨਮਦਾਤਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਨ।
ਗੁਰੂ ਮਹਾਰਾਜ ਜੀ ਨੇ ਇਸ ਸਮਾਜ ਲਈ ਬਹੁਤ ਹੀ ਸੰਘਰਸ਼ ਕੀਤੇ ਕਿ ਗਰੀਬ ਲੋਕਾਂ ਨੂੰ ਬੈਠਣ ਲਈ ਜਗ੍ਹਾ ਨਹੀਂ ਸੀ, ਸੁਣਨ ਲਈ ਕੰਨ ਬੰਦ ਕੀਤੇ ਜਾਂਦੇ ਸਨ। ਉਹਨਾਂ ਨੇ ਸੰਘਰਸ਼ ਕੀਤੇ ਤਾਂ ਇਹ ਸਾਨੂੰ ਅੱਜ ਜੋ ਅਸੀਂ ਉਹ ਛਾਂ ਮਾਣ ਰਹੇ ਹਾਂ, ਗੁਰਦੁਆਰਾ ਸਾਹਿਬ ਬਣੇ ਨੇ। ਸਾਡੇ ਪਾਸ ਉਸ ਸਮੇਂ ਕੋਈ ਗੁਰਦੁਆਰਾ ਨਹੀਂ ਸੀ। ਅੱਜ ਅਸੀਂ ਉਹਨਾਂ ਦੀ ਬਦੌਲਤ ਆਨੰਦ ਮਾਣ ਰਹੇ ਹਾਂ, ਜਿਨ੍ਹਾਂ ਦੇ ਉੱਪਰ ਉੱਚ ਕੋਟੀ ਦੇ ਬ੍ਰਾਹਮਣਾਂ ਨੇ ਪਾਬੰਦੀ ਲਾਈ ਕਿ ਗੁਰੂ ਰਵਿਦਾਸ ਮਹਾਰਾਜ ਜੀ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰ ਸਕਦੇ, ਨਾ ਇਹ ਸੇਵਾ ਕਰ ਸਕਦੇ ਹਨ। ਉਹਨਾਂ ਨੇ ਇਹਨਾਂ ਤੇ ਬਹੁਤ ਸਾਰੇ 51 ਮੁਕੱਦਮੇ ਚਲਾਏ। ਉਹਨਾਂ ਦੇ ਵਿੱਚ ਗੁਰੂ ਮਹਾਰਾਜ ਦੀ ਜਿੱਤ ਹੋਈ। ਫਿਰ ਇਹਨਾਂ ਦੀ ਪ੍ਰੀਖਿਆ ਹੋਈ, ਇਹ ਪ੍ਰੀਖਿਆ ਵਿੱਚ ਵੀ ਪਾਸ ਹੋਏ।